Samaj Sewa Channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਮਨਜਿੰਦਰ ਸਿੰਘ ਕੰਗ। ਦੋਸਤੋ, ਆਪ ਸਭ ਨੂੰ ਪਤਾ ਹੈ ਕਿ ਸਰਪੰਚੀ ਦੀ ਇਲੈਕਸ਼ਨ ਬਿਲਕੁਲ ਸਿਖਰਾਂ ਤੇ ਆ। ਹਰ ਪਾਰਟੀ ਨੇ ਆਪਣੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਆ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਕਾਲੇਕੇ ਤੇ ਇੱਥੋਂ ਸਾਡੇ ਕਾਂਗਰਸ ਦੇ ਉਮੀਦਵਾਰ ਸਾਡੇ ਨਾਲ ਬੈਠੇ ਨੇ। ਕਰਦੇ ਹਾਂ ਗੱਲਬਾਤ ਇਹਨਾਂ ਨਾਲ, ਕਿਉਂਕਿ ਹਰ ਇੱਕ ਬੰਦੇ ਦਾ ਕੋਈ ਸੁਪਨਾ, ਕੋਈ ਏਮ, ਕੋਈ ਮੁੱਦਾ ਹੁੰਦਾ। ਸਭ ਤੋਂ ਪਹਿਲਾਂ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਮਾਫੀ ਚਾਹੁੰਦਾ ਵੀ ਮੇਰਾ ਗਲਾ ਸਾਥ ਨਹੀਂ ਦੇ ਰਿਹਾ, ਕਰਕੇ ਆਵਾਜ਼ ਜਿਹੜੀ ਉਹ ਕਲੀਅਰ ਨਹੀਂ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜੀ, ਹਰ ਇੱਕ ਬੰਦੇ ਦਾ ਕੋਈ ਸੁਪਨਾ ਹੁੰਦਾ, ਕੋਈ ਏਮ ਹੁੰਦਾ। ਕਿਹੜੇ ਕਿਹੜੇ ਮੁੱਦਿਆਂ ਦੇ ਆਧਾਰ ਤੇ ਚੋਣ ਮੈਦਾਨ ਦੇ ਵਿੱਚ?
ਸਭ ਤੋਂ ਪਹਿਲਾਂ ਜੇ ਪਰਮਾਤਮਾ ਨੇ ਮੈਨੂੰ ਸਰਪੰਚੀ ਬਖਸ਼ੀ ਤੇ ਮੈਂ ਆਪਣਾ ਜਿੰਨੀ ਸਾਫ਼ ਸਫਾਈ ਦਾ ਕੰਮ ਹੈ, ਕਿਉਂਕਿ ਵਾਤਾਵਰਨ ਜਿਹੜਾ ਬੜਾ ਪ੍ਰਦੂਸ਼ਣ ਹੋ ਰਿਹਾ ਹੈ, ਉਹ ਜਿਹੜੀਆਂ ਰੂੜੀਆਂ ਰਾੜੀਆਂ ਪਿੰਡ ਦੇ ਚਾਰ ਚੁਫੇਰੇ ਲੱਗੀਆਂ ਉਹ ਚੁਕਾਊਂਗਾ ਔਰ ਇੱਕ ਰੁੱਖ ਲਗਾਊਂਗਾ। ਬਾਕੀ ਜਿਹੜੇ ਗਰੀਬ ਘਰਾਂ ਦੀਆਂ ਧੀਆਂ ਭੈਣਾਂ ਵਾ, ਉਹਨਾਂ ਦੀ ਸ਼ਾਦੀਆਂ ਤੇ ਮੈਂ 1100 ਰੁਪਈਆ ਦਿੰਦਾ ਆ ਰਿਹਾ। I am retired headmaster ਤੇ I have five degrees, BA, JBT, Giani Prabhakar, vocational teacher. ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਮੈਨੂੰ ਮਹਾਰਾਜ ਸਰਪੰਚੀ ਬਖਸ਼ੇ ਤੇ ਮੈਂ <clears throat> ground ਹੈਗੀ ਆ, ਬੱਚਿਆਂ ਨੂੰ ਜਿੰਮ ਲੈ ਕੇ ਦਊਂਗਾ, ਚਾਰ ਚੁਫੇਰੇ ਪਿੰਡ ਦੇ ਜਿਹੜੇ ਆ ਰੁੱਖ ਲਗਾਏ ਜਾਣਗੇ, ਹਰ ਗਰੀਬ ਦੀ ਮਦਦ ਕੀਤੀ ਜਾਊਗੀ। ਸ਼ਗਨ ਸਾਡੀ ਸਕੀਮ ਜਿਹੜੀ ਉਹ ਪਹਿਲਾਂ ਤੋਂ ਹੀ ਚਾਲੂ ਆ। ਫੌਜੀ ਵੀਰ ਮੇਰਾ ਸਾਥ ਦੇਣ ਡਿਆ 5-500 ਰੁਪਏ ਦੇ ਕੇ, ਬਾਕੀ ਮੈਂ ਕੋਲੋਂ ਪਾ ਕੇ ਅੱਠਾਂ ਕੁੜੀਆਂ ਜਿਹੜੀਆਂ ਬਿਲੋਂਗ ਟੂ ਸ਼ਡਿਊਲਡ ਕਾਸਟ ਆ, ਅੱਠਾਂ ਕੁੜੀਆਂ ਦੇ ਵਿਆਹ ਕੀਤੇ ਆ, ਦੋ ਦੇ ਆਪਰੇਸ਼ਨ ਕਰਾਏ ਆ ਤੇ ਬੱਚਿਆਂ ਦਾ ਮੈਂ ਦਾਖਲਾ ਤਾਰਦਾ ਵਾਂ।
ਜੇ ਤੁਹਾਡੇ ਪਿੰਡ ਦੀ ਗੱਲ ਕਰੀਏ, ਆਪ ਜੀ ਦੇ ਪਿੰਡ ਕੁਝ ਲਾਇਬ੍ਰੇਰੀ, ਡਿਸਪੈਂਸਰੀ, ਕੋਈ ਪਸ਼ੂਆਂ ਦਾ ਹਸਪਤਾਲ ਹੈਗਾ ਜੀ?
ਹਾਂਜੀ, ਪਸ਼ੂਆਂ ਦਾ ਹਸਪਤਾਲ ਹੈਗਾ ਵਾ, ਲਾਇਬ੍ਰੇਰੀ ਨਹੀਂ ਹੈ। ਜਦੋਂ ਕਿ ਲਾਇਬ੍ਰੇਰੀ ਬਹੁਤ ਜ਼ਰੂਰੀ ਆ। ਜਦੋਂ ਇਹ ਬੱਚੇ ਪੜ੍ਹੇ ਲਿਖੇ ਬੱਚਿਆਂ ਨੂੰ ਟਾਈਮ ਲੱਗੇ, ਉਹ ਜਾ ਕੇ ਉੱਥੋਂ ਪੜ੍ਹ ਸਕਦੇ ਤੇ ਆਪਣੇ ਗਿਆਨ 'ਚ ਵਾਧਾ ਕਰ ਸਕਦੇ ਆ।
ਡਿਸਪੈਂਸਰੀ ਹੈਗੀ ਜੀ?
ਡਿਸਪੈਂਸਰੀ ਹੈਗੀ।
ਪਸ਼ੂਆਂ ਦਾ ਹਸਪਤਾਲ ਵੀ?
ਹਾਂਜੀ।
ਹਾਂ, ਜੇ ਨਸ਼ਿਆਂ ਦੇ ਮੁੱਦੇ ਤੇ ਗੱਲ ਕਰੀਏ, ਆਪ ਜੀ ਦੇ ਇੱਕ ਸੋਸ਼ਲ ਮੀਡੀਆ ਤੇ ਦੇਖਿਆ ਨਾ, ਅੱਜ ਕੱਲ੍ਹ ਨਸ਼ੇ ਦੀ ਲਪੇਟ ਵਿੱਚ ਆ ਕੇ ਬਹੁਤ ਮਾਵਾਂ ਦੇ ਪੁੱਤ ਮਰਨੇ। ਨਸ਼ੇ ਦੇ ਮੁੱਦੇ ਤੇ ਕੀ ਪਿੰਡ ਦੀ?
ਨਸ਼ਾ ਇੱਕ ਲਾਹਨਤ ਆ। ਨਸ਼ਾ ਕੋਈ ਵੀ ਆ, ਸ਼ਰਾਬ ਆ, ਸਮੈਕ ਆ, ਈਵਨ ਤੰਬਾਕੂ ਆ, ਸਿਗਰਟ ਆ, ਇਹਦਾ ਰਿਜ਼ਲਟ ਜਿਹੜਾ ਉਹ ਬਹੁਤ ਮਾੜਾ ਵਾ। ਔਰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾਵੇ ਔਰ ਇਹਨਾਂ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ।
ਜੀ, ਨਸ਼ਾ ਹੈਗਾ ਪਿੰਡ 'ਚ?
ਨਹੀਂ, ਪਿੰਡ 'ਚ ਨਸ਼ਾ ਨਹੀਂ ਹੈ ਸਾਡੇ, ਕੋਈ ਸਮੈਕ ਵਗੈਰਾ ਕੁਛ ਨਹੀਂ ਹੈ। ਚਲੋ ਪਰਮਾਤਮਾ ਦੀ ਕਿਹਨੇ, ਗੁਰੂ ਘਰ, ਗੁਰੂ ਦੀ ਨਗਰੀ ਆ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਆਏ, ਉਹਨਾਂ ਦਾ ਚੋਲਾ ਸਾਹਿਬ ਆ ਤੇ ਉਹਨਾਂ ਦੇ ਕੇਸ ਨੇ, ਉਹਨਾਂ ਦਾ ਕੰਘਾ ਆ ਤੇ ਇਤਿਹਾਸਕ ਗੁਰਦੁਆਰਾ ਵਾ। ਮੈਨੂੰ ਬੜੇ ਮਾਣ ਨਾਲ ਮੈਂ ਕਹਿ ਸਕਦਾ ਵਾਂ ਵੀ ਗੁਰੂ ਪੀਰਾਂ ਦੀ ਧਰਤੀ ਆ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਡੇ ਪਿੰਡ 'ਚ ਚਰਨ ਪਾਏ ਆ ਤੇ ਇਹ ਅਪਾਰ ਕਿਰਪਾ ਵਾ ਪਿੰਡ ਤੇ ਵੀ। ਕਾਫੀ ਮੁਲਾਜ਼ਮ ਆ, ਕੁਛ ਰੇਲਵੇ 'ਚ ਆ, ਮੈਂ ਖੁਦ ਹੈਡਮਾਸਟਰ, ਰਿਟਾਇਰਡ ਮਾਸਟਰ ਆ ਤੇ ਬਹੁਤ ਸਾਰੇ ਲੋਕ ਰੇਲਵੇ 'ਚ ਕੰਮ ਕਰ ਰਹੇ ਆ, ਨੌਕਰੀਆਂ 'ਤੇ ਲੱਗੇ ਹੋਏ ਆ ਤੇ ਪਿੰਡ ਦੇ ਐਸਸੀ ਜਿਹੜੇ ਆ ਉਹ ਮਤਲਬ ਕਾਫੀ ਖੁਸ਼ਹਾਲ ਹੈ। ਔਰ ਮੈਂ ਚਾਹੁੰਦਾ ਵੀ ਮੈਂਬਰਾਂ ਦੇ ਨਾਲ ਰਲ ਕੇ ਸਾਰੇ ਹੀ ਪਿੰਡ ਦਾ ਸੁਧਾਰ ਕੀਤਾ ਜਾਵੇ, ਬੱਚਿਆਂ ਦੇ ਵਿਆਹ ਕੀਤੇ ਜਾਣ। ਅੱਗੇ ਅਸੀਂ 1100 ਦਿੰਦੇ ਨੇ, ਮੈਂ ਚਾਹੁੰਦਾ ਵੀ ਸਰਪੰਚ ਬਣਨ ਤੋਂ ਬਾਅਦ ਮੈਂ 2100 ਰੁਪਈਆ ਹਰ ਪਰਿਵਾਰ ਨੂੰ ਦੇਵਾਂਗਾ, ਚਾਹੇ ਉਹ ਜੱਟਾਂ ਦੀ ਆ, ਚਾਹੇ ਉਹ ਮਜ਼੍ਹਬੀਆਂ ਦੀ ਆ, ਚਾਹੇ ਛੀਂਬਿਆਂ ਦੀ ਆ, ਚਾਹੇ ਤਰਖਾਣਾਂ ਦੀ ਆ। ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ। ਬਾਕੀ ਮੈਂ ਵਾਅਦਾ ਕਰੂੰਗਾ, ਜਿਸ ਤਰ੍ਹਾਂ ਜਿਹੜੇ ਮਿਸ਼ਨ ਚਲਾਏ ਆ, ਉਹ ਜਿਹੜੇ ਉਹਨਾਂ ਮਿਸ਼ਨ ਨੂੰ ਕਾਮਯਾਬ ਕਰਨ ਦੀ ਮੈਂ ਕੋਸ਼ਿਸ਼ ਕਰੂੰਗਾ ਆਪਣੇ ਮੈਂਬਰਾਂ ਨਾਲ ਸਾਥ। ਜੋ ਵੀ ਕਰਨਾ ਮੈਂ ਆਪਣੇ ਮੈਂਬਰਾਂ ਦੀ ਬਦੌਲਤ ਕਰਨਾ ਵਾ, ਜਿੱਦਾਂ ਵੀ ਕਹਿਣਗੇ ਇੱਕ ਟੀਮ ਵਰਕ ਹੋਏਗਾ। ਬਾਕੀ ਇਹ ਮੈਂ ਵਿਸ਼ਵਾਸ ਦਿਵਾਉਣਾ ਵਾ ਵੀ ਮੇਰੀ ਜੇਬ 'ਚ ਗ੍ਰਾਂਟ ਦਾ ਪੈਸਾ ਕੋਈ ਨਹੀਂ ਪਊਗਾ। ਮੇਰੀ ਜੇਬ 'ਚੋਂ 10-20 ਲੱਖ ਲੱਗ ਜੇ, ਉਹ ਮੈਂ ਲਾਉਣ ਨੂੰ ਤਿਆਰ ਹਾਂ ਆਪਣੀ ਬਰਾਦਰੀ ਵਾਸਤੇ। ਮੈਂ ਕਾਂਗਰਸ ਪਾਰਟੀ ਵੱਲੋਂ ਇਹ ਜਿਹੜੀ ਆ ਚੋਣ ਲੜ ਰਿਹਾ ਵਾਂ ਸਰਪੰਚੀ ਦੀ। ਪਰਮਾਤਮਾ ਮੇਰੀ ਮਦਦ ਕਰੇ ਤੇ ਇਹ ਇੰਨਾ ਕੁ ਬਲ ਬਖਸ਼ੇ ਵੀ ਮੈਂ ਗਰੀਬਾਂ ਦੀ ਮਦਦ ਕਰ ਸਕਾਂ, ਬੱਚਿਆਂ ਦੇ ਵਿਆਹ ਕਰ ਸਕਾਂ, ਬੱਚਿਆਂ ਨੂੰ ਜੇ ਕਿਸੇ ਦਾ ਦਾਖਲਾ ਰੁਕਿਆ, ਜਿੱਦਾਂ ਅੱਗੇ ਚੱਲਣ ਡਿਆ ਕੰਮ, ਹੋਰ ਵੱਧ ਚੜ੍ਹ ਕੇ ਇਸ ਕੰਮ ਵਿੱਚ ਹਿੱਸਾ ਲਵਾਂ।
ਇੱਕ ਜੀ ਸਰਕਾਰ ਵੱਲੋਂ ਆਟਾ ਦਾਲ ਸਕੀਮ ਚਲਾਈ ਗਈ ਸੀ, ਤੁਹਾਡੇ ਨੋਟਿਸ ਦੇ ਅਨੁਸਾਰ ਉਹ ਸਹੀ ਘਰਾਂ 'ਚ ਪਹੁੰਚ ਰਹੀ ਕਿ ਉਸ ਦੀ ਦੁਰਵਰਤੋਂ?
ਇਹ ਜਿਹੜੀ, ਚਲੋ ਪਹਿਲਾਂ ਤਾਂ ਮੈਂ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਜਿਹਨਾਂ ਚਲਾਇਆ ਵਾ, ਪਰ ਉਹ ਸਹੀ ਜਿਹੜੇ ਹੈਗੇ, ਜਿਹੜੇ ਰਾਈਟਸ ਹੈ ਜਿਹਨਾਂ ਦਾ, ਉਹਨਾਂ ਨੂੰ ਨਹੀਂ ਮਿਲ ਰਿਹਾ। ਉਹ ਲੋਕ ਲੈ ਰਹੇ ਆ ਜਿਹੜੇ ਪਹਿਲਾਂ ਹੀ ਆਲਰੇਡੀ ਰੱਜੇ ਪੁੱਜੇ ਘਰਾਂ ਦੇ ਨੇ, ਉਹ ਟਰਾਲੀਆਂ ਤੇ ਲੱਦ ਕੇ ਲੈ ਜਾਂਦੇ ਆ, ਕਾਰਡ ਕੂਡ ਬਣਾਏ ਅਕਾਲੀ ਸਰਕਾਰ ਨੇ। ਤੇ ਸਾਡੀ ਜਿਹੜੀ ਬਰਾਦਰੀ ਹੈ, ਜਿਹੜੇ ਐਲੀਜੀਬਲ ਨੇ ਇਹ ਕਣਕ ਦਾ ਲੈਣ ਵਾਸਤੇ, ਉਹਨਾਂ ਦੇ ਪੱਲੇ ਕਣਕ ਨਹੀਂ ਪੈ ਰਹੀ, ਕਈਆਂ ਨੂੰ ਦੇਣ, ਕਿਸੇ ਨੂੰ ਨਹੀਂ ਮਿਲ ਰਹੀ ਕਣਕ। ਇਹਦਾ ਦੁਬਾਰਾ ਜਿਹੜਾ ਨਿਰੀਖਣ ਕੀਤਾ ਜਾਵੇ ਤੇ ਜਿੱਦਾਂ ਹੱਕ ਬਣਦਾ, ਰਾਈਟਸ ਬਣਦਾ, ਉਹਨਾਂ ਦੇ ਕਾਰਡ ਬਣਾਏ ਜਾਣ ਤੇ ਉਹਨਾਂ ਨੂੰ ਕਣਕ ਆਟਾ ਜਿਹੜੀ ਸਕੀਮ ਆ ਉਹਨਾਂ ਨੂੰ ਦਿੱਤੀ ਜਾਵੇ।
ਲਾਸਟ ਕੁਐਸਚਨ ਮੇਰਾ ਸਰਦਾਰ ਜੀ, ਆਪ ਜੀ ਆਪਦੇ ਪਿੰਡ ਦੇ ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤੇ ਇਹੋ ਕਹਿੰਦਾ ਵੀ ਇੱਕ ਸੱਚਾ ਸੁੱਚਾ ਇਨਸਾਨ ਜਿਹੜਾ ਵਾ ਚੁਣਨਾ ਚਾਹੀਦਾ ਵਾ, ਜਿਹੜੀ ਹੇਰਾ ਫੇਰੀ ਆ ਬਿਲਕੁਲ ਹੀ ਹੋਣੀ ਚਾਹੀਦੀ। ਉੱਤੇ ਸੱਚੀ ਸੁੱਚੀ ਅਦਾਲਤ ਆ ਪਰਮਾਤਮਾ ਦੀ, ਜਿਹੜਾ ਤੁਹਾਡਾ ਹਰ ਕਰਮ ਜਿਹੜਾ ਉਹ ਨੋਟ ਕਰ ਰਿਹਾ ਵਾ। ਤੇ ਮੈਂ ਇਹੋ ਬੇਨਤੀ ਕਰੂੰਗਾ ਸਾਰੇ ਪਿੰਡ ਨੂੰ ਵੀ ਸਹਿਯੋਗ ਦੇਣ। ਮੈਂ ਇਸ ਪਿੰਡ ਨੂੰ ਉਸ ਪਰਮਾਤਮਾ ਦੀ ਕਿਰਪਾ ਨਾਲ ਆਦਰਸ਼ ਬਣਾਊਂਗਾ ਔਰ ਬੱਚੇ ਜਿਹੜੇ ਨਹੀਂ ਪੜ੍ਹਦੇ ਉਹਨਾਂ ਨੂੰ ਸਕੂਲੇ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ। ਬਾਕੀ ਜਿੰਨਾ ਮੇਰੇ ਕੋਲ ਹੋ ਸਕਿਆ, ਪਰਮਾਤਮਾ ਦੀ ਅਪਾਰ ਕਿਰਪਾ ਵਾ, ਤੇ ਮੈਂ ਵੱਧ ਚੜ੍ਹ ਕੇ ਗਰੀਬਾਂ ਦੀ ਸਹਾਇਤਾ ਕਰੂੰਗਾ। ਜਿਨ੍ਹਾਂ ਦੇ ਮਕਾਨ ਨਹੀਂ ਬਣੇ, ਕੋਸ਼ਿਸ਼ ਕੀਤੀ ਜਾਊਗੀ ਬਾਲਿਆਂ ਵਾਲੇ ਜਿਹੜੇ ਮਕਾਨ ਉਹ ਜਿਹੜੇ ਆ ਉਹਨਾਂ ਨੂੰ ਗ੍ਰਾਂਟ ਚੋਂ ਪੈਸੇ ਦਿੱਤੇ ਜਾਣ, ਉਹ ਬਣਾਏ ਜਾਣ। ਲੈਟਰਾਂ ਜਿਹੜੀਆਂ ਬਣੀਆਂ ਪਹਿਲਾਂ ਵਿੱਚ ਹੀ ਛੱਡੀਆਂ ਗਈਆਂ ਵਾ, ਉਹ ਲੈਟਰਾਂ ਜਿਹੜੀਆਂ ਉਹ ਵੀ ਗਰੀਬਾਂ ਦੀਆਂ ਬਣਾਈਆਂ ਜਾਣਗੀਆਂ।
ਹਾਂ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਇਹ ਸੀ ਕਾਂਗਰਸ ਦੇ ਕੈਂਡੀਡੇਟ ਜਿਨ੍ਹਾਂ ਨੂੰ ਤੁਹਾਡੀ ਅਸੀਂ ਗੱਲਬਾਤ ਕਰਵਾਈ ਆ। ਤੇ ਅੱਜ ਅਸੀਂ ਆਪਣੇ ਕੈਮਰੇ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰਦੇ ਹਾਂ ਕਿ ਪੜ੍ਹੇ ਲਿਖੇ ਇਨਸਾਨ ਨੇ ਤੇ ਕੁਛ ਵਧੀਆ ਪਿੰਡ 'ਚ ਕਰਨਗੇ, ਇਸ ਕਰਕੇ ਤੁਸੀਂ ਇਸ ਵਾਰ ਇਹਨਾਂ ਦਾ ਸਾਥ ਜਿਹੜਾ ਜ਼ਰੂਰ ਦਿਓ। ਲਓ ਜੀ ਦਰਸ਼ਕ ਵੀਰੋ, ਹੁਣ ਇਸ ਪਿੰਡ ਤੋਂ ਸਾਡੇ ਨਾਲ ਪੰਚਾਇਤੀ ਦੇ ਉਮੀਦਵਾਰ, ਸੌਰੀ, ਪੰਚ ਦੇ ਉਮੀਦਵਾਰ ਸਾਡੇ ਨਾਲ ਨੇ ਤੇ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਖਵਿੰਦਰ ਸਿੰਘ ਹੈ ਤੇ ਮੈਂ ਇਹੀ ਗੱਲ ਕਰਨਾ ਚਾਹੁੰਦਾ ਵੀ ਸਾਡੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ, ਕਿਉਂ ਸੱਚਾ ਸੁੱਚਾ ਜਿਹੜਾ ਵਧੀਆ ਸਰਪੰਚ ਸਾਨੂੰ ਮਿਲੇ ਤੇ ਅਸੀਂ ਇਸੇ ਕਰਕੇ ਮਾਸਟਰ ਸਾਹਿਬ ਨੂੰ ਚੁਣਿਆ ਕਿ ਸਾਡਾ ਇਹ ਵਿਕਾਸ ਵਧੀਆ ਹੋਵੇ, ਕਿਉਂਕਿ ਜੋ ਗਲੀਆਂ ਨਾਲੀਆਂ ਜਿਹੜੀਆਂ ਪਿੰਡ ਵਿੱਚ ਬਣਨ ਵਾਲੀਆਂ, ਕਿਉਂ ਪਿੰਡ ਦੇ ਵਿੱਚ 10 ਸਾਲ ਪਹਿਲਾਂ ਅਕਾਲੀਆਂ ਦਾ ਸਰਪੰਚ ਰਹਿ ਚੁੱਕਿਆ, ਉਹਨੇ ਤੇ ਪਿੰਡ ਦਾ ਵਿਕਾਸ ਕੋਈ ਨਹੀਂ ਕੀਤਾ। ਕਿਉਂ ਪਿੰਡ ਦੇ ਵਿੱਚ ਤੁਸੀਂ ਜਾ ਕੇ ਵੇਖ ਸਕਦੇ ਜੋ ਕਿ ਗਲੀਆਂ ਦੇ ਵਿੱਚ ਅਜੇ ਵੀ ਬੜਾ ਚਿੱਕੜ ਆ, ਕਈਆਂ ਘਰਾਂ ਦੇ ਵਿੱਚ ਪਾਣੀ ਜਾ ਰਿਹਾ ਤੇ ਅਜੇ ਤੱਕ ਕਿਸੇ ਨੇ ਵਿਕਾਸ ਨਹੀਂ ਕੀਤਾ। ਬਾਅਦ ਵਿੱਚ 5 ਸਾਲ ਹੋ ਗਏ ਕਾਂਗਰਸ ਦਾ ਸਰਪੰਚ ਆ ਤੇ ਉਹਨੇ ਵੀ ਕੋਈ ਵਿਕਾਸ ਨਹੀਂ ਕੀਤਾ। ਆ ਸਾਡੇ ਲਾਗੇ ਇੱਕ ਛੱਪੜ ਆ ਪਿਛਲੇ ਪਾਸੇ, ਇਹਦੇ ਵਿੱਚ ਵੇਖੋ ਵੀ ਕਿੰਨਾ ਪਾਣੀ ਆ, ਅਜੇ ਤੱਕ ਉਹਨੇ ਇਹ ਪਾਣੀ ਨਹੀਂ ਸਾਫ਼ ਕਰਵਾ ਸਕਿਆ। ਇੱਕ ਪਰਲੇ ਪਾਸੇ ਪਿੰਡ ਦੇ ਛੱਪੜ ਆ, ਉਹਦੇ ਵਿੱਚ ਵੀ ਬਹੁਤ ਗੰਦਗੀ ਤੇ ਬਹੁਤ ਲੋਕਾਂ ਦੇ ਘਰਾਂ ਵਿੱਚ ਪਾਣੀ ਜਾ ਰਿਹਾ। ਇੱਕ ਹੋਰ ਤੀਸਰਾ ਛੱਪੜ ਆ, ਉਹ ਵੀ ਅਜੇ ਪੂਰਾ ਭਰਿਆ, ਉਹਦਾ ਵੀ ਕੋਈ ਵਿਕਾਸ ਨਹੀਂ ਜੋ, ਤੇ ਪਿੰਡਾਂ ਘਰਾਂ ਦੇ ਵਿੱਚ ਪਾਣੀ ਜਾ ਰਿਹਾ, ਕਿਸੇ ਨੇ ਵਿਕਾਸ ਨਹੀਂ ਕਰਾਇਆ। ਤੇ ਅਸੀਂ ਚਾਹੁੰਦੇ ਹਾਂ ਸਾਡੀ ਪੰਚਾਇਤ ਬਣੇ, ਸਾਡਾ ਸਰਪੰਚ ਬਣ ਜਾਵੇ, ਅਸੀਂ ਪੰਚ ਬਣ ਜਾਈਏ ਤੇ ਪਹਿਲਾਂ ਹੀ ਪਹਿਲੇ ਆਧਾਰ ਤੇ ਜਿਹੜਾ ਸਾਡਾ ਮਨ ਆ ਪੰਚਾਂ ਦਾ ਵੀ ਪਹਿਲੇ ਆਧਾਰ ਤੇ ਅਸੀਂ ਛੱਪੜਾਂ ਦਾ ਕੰਮ ਕਰਨਾ, ਛੱਪੜਾਂ ਦਾ ਵਿਕਾਸ ਕਰਾਉਣਾ, ਜਿਹੜਾ ਲੋਕਾਂ ਦੇ ਘਰਾਂ ਵਿੱਚ ਪਾਣੀ ਜਾਂਦਾ ਉਹ ਅਸੀਂ ਬੰਦ ਕਰਨਾ ਤੇ ਅਸੀਂ ਜਿਹੜੀ ਆ ਪਿੰਡ ਦੀ ਸਾਫ਼ ਸਫਾਈ ਸਾਰੀ ਹੋਣੀ ਚਾਹੀਦੀ ਆ। ਅਸੀਂ ਇਹ ਚਾਹੁੰਦੇ ਆ। ਇੱਕ ਅਸੀਂ ਮਾਸਟਰ ਜੀ ਨੂੰ ਕਵਾਂਗੇ ਕਿ ਪੰਚਾਇਤ ਦੇ ਹੱਕ ਵਿੱਚ ਇੱਕ ਆਉਂਦੀਆਂ ਪਿੰਡ ਦੇ ਚਾਰ ਚੁਫੇਰੇ ਲਾਈਟਾਂ, ਹਰ ਪਿੰਡ ਦੇ ਵਿੱਚ ਲਾਈਟ ਲੱਗੀ ਆ, ਉਹ ਸਾਡੇ ਪਿੰਡ ਦੇ ਵਿੱਚ ਲਾਈਟ ਨਹੀਂ ਲੱਗੀ। ਅਸੀਂ ਇੱਕ ਉਹ ਲਾਈਟਾਂ ਲਵਾਉਣੀਆਂ ਚਾਹੁੰਦੇ ਆ ਕਿ ਉਹ ਪਿੰਡ ਜਿਹੜਾ ਸਾਡਾ ਵਧੀਆ ਸਾਫ਼ ਸੁਥਰਾ ਰਹੇ। ਗੁਰੂ ਤੇਗ ਬਹਾਦਰ ਸਾਹਿਬ ਦੀ ਨਗਰੀ ਆ, ਇਸ ਨਗਰੀ ਵਿੱਚ ਕਮ ਸੋ ਕਮ ਤੇ ਵਧੀਆ ਕੰਮ ਹੋਣਾ ਚਾਹੀਦਾ, ਕਿਉਂ ਜਿੱਥੇ ਗੁਰੂਆਂ ਦੀ ਨਗਰੀ ਹੋਵੇ, ਗੁਰੂ ਸਾਹਿਬ ਆਏ ਹੋਣ, ਉਸ ਪਿੰਡ ਦਾ ਵਿਕਾਸ ਨਾ ਹੋਇਆ ਹੋਵੇ ਤੇ ਕਿੱਡੀ ਮਾੜੀ ਗੱਲ ਆ। ਇੱਥੇ ਕਰੋੜਾਂ ਰੁਪਈਆ ਆ ਚੁੱਕਿਆ, ਕਿਸੇ ਨੇ ਲਾਇਆ ਨਹੀਂਗਾ। ਤੇ ਅਸੀਂ ਚਾਹੁੰਦੇ ਆ ਇਹ ਵਧੀਆ ਇਨਸਾਨ ਆ ਮਾਸਟਰ ਜੀ, ਇਹਦੇ ਕੋਲੋਂ ਪੈਸੇ ਵੀ ਖਰਚਦਾ, ਕਿ ਉਹ ਹਰ ਕਿਸੇ ਲੜਕੀ ਦੇ ਘਰ ਘਰ ਜਾ ਕੇ ਸ਼ਗਨ ਸਕੀਮ ਆਪਣੇ ਕੋਲੋਂ 1100 ਰੁਪਈਆ ਦਿੰਦਾ। ਹੁਣ ਇਹਨਾਂ ਨੇ ਕਹਿ ਦਿੱਤਾ ਵੀ ਅਸੀਂ 2100 ਰੁਪਈਆ ਦੇਵਾਂਗੇ। ਤੇ ਚਲੋ ਜੇ ਕਿਸ ਗਰੀਬ ਦਾ ਇਸ ਤਰ੍ਹਾਂ ਸਰ ਜਾਵੇ ਤੇ ਬਹੁਤ ਵਧੀਆ। ਅਸੀਂ ਤੇ ਇਹੋ ਕਵਾਂਗੇ ਵੀ ਸਾਡਾ ਜਿਹੜਾ ਪਿੰਡ ਦਾ ਵਿਕਾਸ ਹੋਵੇ ਤੇ ਜਿਹੜੀ ਸੱਚੀ ਸੁੱਚੀ ਜਿਹੜੀ ਆ ਪੰਚਾਇਤ ਬਣ ਜਾਵੇ। ਤੇ ਇੰਨਾ ਕੁ ਅਸੀਂ ਕਹਿੰਦੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਲਓ ਜੀ ਦਰਸ਼ਕ ਵੀਰੋ, ਇਸ ਪਿੰਡ ਤੋਂ ਸਾਡੇ ਨਾਲ ਇੱਕ ਸਾਬਕਾ ਮੈਂਬਰ ਮੌਜੂਦ ਆ, ਕਰਦੇ ਹਾਂ ਗੱਲਬਾਤ। ਸਰਦਾਰ ਜੀ, ਤੁਹਾਡੇ ਪਿੰਡ ਦੇ ਬਹੁਤ ਸਾਰੇ ਮਸਲੇ ਆ, ਜਿਵੇਂ ਵਿਕਾਸ ਮਾੜਾ ਹੈ, ਹੋਰ ਵੀ ਸਾਨੂੰ ਪੰਚਾਂ ਮੈਂਬਰ ਸਾਹਿਬ ਮਾਸਟਰ ਉਹਨਾਂ ਦੱਸਿਆ, ਫਿਰ ਇਸ ਵਾਰ ਕੀ ਸੋਚਿਆ?
ਅਸੀਂ ਚਾਹੁੰਦੇ ਹਾਂ ਵੀ ਸਾਡਾ ਪਿੰਡ ਜਿਹੜਾ ਇੱਕ ਮਤਲਬ ਸਾਡੇ ਸਕੂਲ ਦੀ ਗਰਾਊਂਡ ਦੇ ਵਿੱਚ ਮਤਲਬ ਬਹੁਤ ਨੀਵੀਂ ਆ, ਤੇ ਮੈਂ ਕਈਆਂ ਨੂੰ ਪਤਵੰਤਿਆਂ ਸੱਜਣਾਂ ਨੂੰ ਕਿਹਾ, ਸਰਪੰਚ ਸਾਹਿਬ ਨੂੰ ਕਹਿੰਦੇ ਨੇ ਵੀ ਇਹਨੂੰ ਮਤਲਬ ਆਪਾਂ ਮਿੱਟੀ ਪਵਾਈਏ ਇਹਦੇ ਵਿੱਚ, ਪਰ ਸਾਡੇ ਆਖੇ ਕਿਸੇ ਨੇ ਨਹੀਂ ਲਾਈ।
ਜੀ। ਜੀ। ਮਿੱਟੀ ਪਵਾਈਏ ਜੀ। ਜੀ।
ਕਿਉਂਕਿ ਸਾਡੇ ਤੇ ਲੋਕਾਂ ਨੇ ਬੜਾ ਇਤਰਾਜ਼ ਵੀ ਕੀਤਾ ਵੀ ਕਿਉਂ ਨਹੀਂ ਆਹ ਕੰਮ ਨਹੀਂ ਹੋ ਰਹੇ, ਪਰ ਇੱਕ ਮੈਂਬਰ ਨਹੀਂ ਕੁਝ ਵੀ ਕਰ ਸਕਦਾ।
ਜੀ। ਜੀ। ਜੀ।
ਤੇ ਮੈਂਬਰ ਜਿਹੜਾ ਸਾਬਕਾ ਮੈਂਬਰ ਆ, ਕਿਉਂਕਿ ਹੱਥ ਵਿੱਚ ਸਾਰਾ ਕੁਝ ਸਰਪੰਚ ਦੇ ਹੁੰਦਾ, ਤੇ ਮੈਂਬਰ ਨੇ ਕੀ ਵਿਚਾਰੇ ਨੇ ਕਰ ਲੈਣਾ, ਉਹ ਤੇ ਇੱਕ ਆਮ ਜਿਹੇ ਮਤਲਬ ਆਮ ਜਨਤਾ ਨੂੰ ਗਿਣਿਆ ਜਾਂਦਾ ਜਿਹਨੂੰ ਪੁੱਛ ਗਿੱਛ ਨਹੀਂ ਹੁੰਦੀ।
ਜੀ। ਜੀ।
ਤੇ ਬਾਕੀ ਅਸੀਂ ਵੀ ਚਾਹੁੰਦੇ ਹਾਂ ਵੀ ਵਿਕਾਸ ਹੋਵੇ। ਇੱਥੇ ਵੀ ਸਾਨੂੰ ਬਹੁਤ ਮਾਣ ਸੀ, ਜਿਹੜਾ ਸਰਪੰਚ ਸਾਡਾ ਇਹਦੇ ਨਾਲ ਬਹੁਤ ਪਿਆਰ ਸੀ, ਹੁਣ ਵੀ ਪਿਆਰ ਆ, ਪਰ ਮਤਲਬ ਨਹੀਂ ਪਿੰਡ ਵੀ ਨਹੀਂ ਰਹਿਣ ਡਿਆ ਤੇ ਲੋਕਾਂ ਨੇ ਮਤਲਬ ਨਹੀਂ ਚਾਹੁੰਦੇ ਲੋਕ।
ਜੀ।
ਤੇ ਅਸੀਂ ਚਾਹੁੰਦੇ ਹਾਂ ਵੀ ਆਪ ਚਾਹੁੰਦੇ ਹਾਂ ਵੀ ਮੈਂ ਇੱਕ ਮਤਲਬ ਇਹ ਮਤਲਬ ਵੀ ਹੁਣ ਇਹਨੂੰ ਚੰਗਾ ਬੰਦਾ ਚੁਣਿਆ ਜਾਵੇ ਜਿਹਦੇ ਨਾਲ ਇਹ ਹੋਵੇ ਵੀ ਲੋਕ ਪਿੰਡ ਦਾ ਵਿਕਾਸ ਹੋਵੇ ਤੇ ਸਾਡਾ ਮਤਲਬ ਜਿਹੜਾ ਉਸੇ ਵੇਲੇ ਸਾਡਾ ਕੋਈ ਕੰਮ ਹੈ ਸਾਈਨ ਹੋ ਜਾਣ ਜਾਂ ਕੋਈ ਇਸ ਤਰ੍ਹਾਂ ਇਹੋ ਜਿਹੇ ਕੰਮ ਨਹੀਂ ਹੁੰਦੇ ਤੇ ਉਹਦਾ ਸਾਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ।
ਜੀ। ਜੀ। ਜੀ।